ਇੱਕ ਝਟਕੇ ਨਾਲ ਚਿਰਾਂ ਤੋਂ ਸੁੱਤੀ ਕੌਮ ਜਗਾ ਗਿਆ। ਬੌਂਦਲੀਆਂ ਫਿਰਦੀਆਂ ਸੀਗੀਆਂ ਨਸਲਾਂ, ਜਾਨ ਚਿੜੀਆਂ ਦੇ ਵਿੱਚ ਪਾ ਗਿਆ। ਪਰਿਵਾਰ ਵਾਰ ਕੇ ਸਾਰਾ ਕੌਮ ਤੋਂ ਫਿਰ ਜੰਗਲਾਂ ਵਿੱਚ ਜਾ ਪੈਂਦੇ ਨੇ। ਸਰਬੰਸ ਦਾਨੀ ਉਹਨੂੰ ਕਹਿੰਦੇ ਨੇ, ਬਾਜਾਂ ਵਾਲਾ ਕਹਿੰਦੇ ਨੇ, ਕਲਗੀਆਂ ਵਾਲਾ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਉਹਨੂੰ ਕਹਿੰਦੇ ਨੇ। ਰਗਾਂ ਦੇ ਵਿੱਚ ਖੂਨ ਦੌੜਿਆ, ਪਤਾ ਨੀ ਕਿਹੜੇ ਰੰਗ ਦਾ ਏ। ਸਾਨੂੰ ਵੀ ਮੌਕਾ ਦਿਓ ਪਿਤਾ ਜੀ, ਤੁਹਾਡਾ ਪੁੱਤ ਸ਼ਹੀਦੀ ਮੰਗਦਾ ਏ। ਤੇਰੇ ਦਿੱਤੇ ਥਾਪੜੇ ਨਾਲ 1.25 ਲੱਖ ਨਾਲ ਖਹਿੰਦੇ ਨੇ। ਸਰਬੰਸ ਦਾਨੀ ਉਹਨੂੰ ਕਹਿੰਦੇ ਨੇ, ਬਾਜਾਂ ਵਾਲਾ ਕਹਿੰਦੇ ਨੇ, ਕਲਗੀਆਂ ਵਾਲਾ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਉਹਨੂੰ ਕਹਿੰਦੇ ਨੇ। ਹਮਲੇ ਹੁੰਦੇ ਰਹੇ ਕੌਮ ਤੇ, ਹੁੰਦੇ ਰਹਿਣੇ ਨੇ। ਦਿਲ ਵਿੱਚ ਸਾਂਭ ਰੱਖ ਉਹਨਾਂ ਨੂੰ ਜੋ ਸਾਡੇ ਗਹਿਣੇ ਨੇ। ਤੇਰੀ ਕੌਮ ਦੇ ਯੋਧੇ ਮਾਲਕਾ, ਹੱਕ ਤੇ ਡਾਕੇ ਨਾ ਸਹਿੰਦੇ ਨੇ। ਸਰਬੰਸ ਦਾਨੀ ਉਹਨੂੰ ਕਹਿੰਦੇ ਨੇ, ਬਾਜਾਂ ਵਾਲਾ ਕਹਿੰਦੇ ਨੇ, ਕਲਗੀਆਂ ਵਾਲਾ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਉਹਨੂੰ ਕਹਿੰਦੇ ਨੇ।